ਮਾਜੁਰਜੀ ਦਾ ਖਾਲਸਾ ਮਾਜੁਰਜੀ ਕੀ ਸਤਿ ਸ੍ਰੀ ਅਕਾਲ ਦਰਪਾਲ ਤੇ ਸਿਆ ਮੈਂ ਹਰ ਭਜਨ ਕੋ ਸਰਪੰਚ ਸੁਣੀ ਗਏ ਆ ਮੇਰਾ ਪਿੰਡ ਦੇ ਬਹੁਤ ਬਹੁਤ ਧੰਨਵਾਦ ਕੀਤਾ ਸਾਰੇ ਪਿੰਡ ਦੇ ਪੈਣ ਪਰਾਵਾਂ ਦੀ ਬਜ਼ੁਰਗਾਂ ਦੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ ਬਹੁਤ ਸਾਡੀ ਇਹ ਗੋਆਣਾ ਜੋ ਵੀ ਅਸੀਂ ਪਿੰਡ ਦਾ ਕੰਮ ਕਰਾਂਗੇ ਸਾਰੇ ਇਹ ਪੈਣ ਪਰਾਵਾਂ ਦੇ ਨਾਲ ਹੋ ਕੇ ਜੋ ਵੀ ਕਰਨਗੇ ਅਸੀਂ ਉਹ ਹੀ ਕਰਾਂਗੇ ਪੈਣ ਪਰਾਵਾਂ ਦੇ ਸਾਰਿਆਂ ਦੇ ਨਾਲ ਹਾਂ ਜੋ ਵੀ ਸਾਡੇ ਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਆਪਾਂ ਪਿੰਡ ਦੇ ਵਿੱਚ ਸਾਡੇ ਜੀ ਕੈਮਪ ਫਾਰਮ ਕੋਈ ਗਲੀਆਂ ਦੇ ਵਿੱਚ ਅੱਗੇ ਨੇ ਇਹ ਕੁਛ ਬੱਚੇ ਕਹਿ ਰਹੇ ਆ ਸਾਨੂੰ ਜਿਮ ਖੋਲ ਕੇ ਦੋ ਅਸੀਂ ਵੀ ਕਰਾਉਣਾ ਚਾਹੁੰਦੇ ਆ ਕਿ ਚਲੋ ਵੀ ਬੱਚਿਆਂ ਨੂੰ ਕੰਮ ਲੱਗਣ ਜੀ ਇਹ ਹੋਰ ਵੀ ਜੋ ਵੀ ਕੰਮ ਆਉਣਗੇ ਸਾਰੇ ਕੰਮ ਅਸੀਂ ਕਰਾਂਗੇ ਸਾਡੇ ਭੈਣ ਭਰਾ ਤੁਸੀਂ ਜੋਗ ਦੇ ਨਾਲ ਇਸ ਨਾਲ ਜੀ ਜੋ ਵੀ ਕੰਮ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਪਿੰਡ ਦੇ ਲੋਕਾਂ ਪੰਜੀ ਹੁਣਾਂ ਨੂੰ ਸਰਪੰਚ ਚੁਣਿਆ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ ਪਰ ਦੇਸ਼ ਅਤੇ ਸਰਪੰਚੀ ਦਾ ਦਾ ਸੀ ਜੀਆ ਸੋ ਕੀ ਕਹਿਣਾ ਚਾਹੋਗੇ ਕਿਵੇਂ ਦੇਦਿਓ ਸਭ ਤੋਂ ਪਹਿਲਾਂ ਪੂਰੇ ਨਗਰ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿੰਡ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੀ ਪਤਨੀ ਸਰਦਾਰਨੀ ਹਰਪ੍ਰੀਤ ਜਨਕਰ ਨੂੰ ਪਿੰਡ ਦਾ ਸਰਪੰਚ ਚੁਣਿਆ ਹੈ ਮੈਂ ਤਾ ਤਾਦ ਨੂੰ ਪਿੰਡ ਦਾ ਧੰਨਵਾਦ ਕਰਦਾ ਹਾਂ ਤੇ ਅੱਗੇ ਤੋਂ ਅਗੇ ਸੱਚੇ ਪਾਸੇ ਅਗੇ ਅਰਦਾਸ ਕਰਦਾ ਹਾਂ ਕਿ ਜੋ ਜੋ ਮੈਂ ਇਲੈਕਸ਼ਨ ਤੋਂ ਪਹਿਲੇ ਲੋਕਾਂ ਨਾਲ ਵਾਅਦੇ ਕੀਤੇ ਸੀ ਮੈਂ ਵਾਅਦੇ ਹਰ ਤਰ੍ਹਾਂ ਦੇ ਪੂਰੇ ਕਰੂੰਗਾ ਤੇ ਗਵਰਨਮੈਂਟ ਦੀ ਆਪਣੀ ਤਰਫੋਂ ਜੋ ਵੀ ਮੈਂ ਆਏਗੀ ਮੈਂ ਤੈਅ ਕਰਦਾ ਹਾਂ ਆਪਣੇ ਦਿਲ ਦਿਲ ਤੋਂ ਲਾ ਕੇ ਆਪਣਾ ਆਪਣੇ ਪੂਰੇ ਪਿੰਡ ਦੇ ਵਿੱਚ ਨਗਰ ਦੀ ਸੇਵਾ ਕਰੂੰਗਾ ਜੀ ਸਰ ਪਿਛਲੀ ਪੰਚਾਇਤ ਉਹ ਲੋਕ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਹੁਣ ਜੋ ਤੁਹਾਡੀ ਗਵਾਈ ਚ ਪੂਰੇ ਕਰਾਈ ਜੀ ਪਿੰਡ ਤੇ ਕੰਮ ਤੇ ਪਹਿਲੇ ਚਪੰਚਾਂ ਨੇ ਬਹੁਤ ਵਧੀਆ ਕੰਮ ਹੈਗੇ ਲੇਕਿਨ ਜਿਹੜਾ ਜਿਹੜਾ ਕੰਮ ਅਧੂਰੇ ਕੰਮ ਹੀ ਉਹ ਮੈਂ ਪਿੰਡ ਦਾ ਛੱਪੜ ਜੋ ਸਭ ਤੋਂ ਪਹਿਲਾਂ ਜਿਹੜਾ ਹੈ ਪਿੰਡ ਦਾ ਨਿਕਾਸ਼ ਜੋ ਹੈਗਾ ਪਿੰਡ ਦਾ ਛੱਪੜ ਜੋ ਬਹੁਤ ਗੰਧੀ ਹੋ ਦੇ ਵਿੱਚ ਗੁਰੂ ਘਰ ਦੇ ਲਾਗੇ ਹੈਗਾ ਛੱਪੜ ਤੇ ਉਹਦੀ ਮੈਂ ਸਫਾਈ ਕਰਾਈ ਹੈ ਔਰ ਇੱਕ ਬਾਅਦ ਬਾਅਦ ਛੱਪੜਾ ਉਹਦੀ ਸਫਾਈ ਕਰਾਈ ਹੈ ਬਾਹਰ ਪਿੰਡ ਦਾ ਨਾਲਾ ਹੀ ਬਹੁਤ ਟੁੱਟਾ ਹੋਇਆ ਉਹ ਦੁਬਾਰਾ ਮੈਂ ਰਿਪੇਅਰ ਕਰਾਇਆ ਸੋ ਸਭ ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਇਦਾ ਉਹਨਾਂ ਬੂਟੇ ਲੱਗੇ ਹੁੰਦੇ ਨੇ ਲਾਟਾਂ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਅ ਇੱਥੇ ਜੁਨੀ ਪਾਰਕਿੰਗ ਅਜਿਹਾ ਹੁੰਦੀ ਆ ਡਾਕਟਰੀ ਇੰਡੀਆ ਲਾਇਬ੍ਰੇਰੀ ਹੁੰਦੀ ਆ ਕੈਮਰੇ ਲੱਗੇ ਹੁੰਦੇ ਨੇ ਪਲੇ ਗਰਾਉਂਡ ਹੁੰਦੀ ਆ ਬੱਚਿਆਂ ਵਾਸਤੇ ਓਪਨ ਗੇਮ ਹੁੰਦੀ ਆ ਚੂਲੇ ਲੱਗੇ ਹੁੰਦੇ ਆ ਤੇ ਵਧੀਆ ਦੇਖ ਨਜ਼ਰ ਹੁੰਦੀ ਆ ਸਾਡੇ ਪਿੰਡ ਨੂੰ ਲੱਗਦਾ ਤੁਹਾਡੇ ਪਿੰਨ ਜੋ ਕੋਈ ਇਦਾਂ ਦੀ ਸੁੱਖ ਸੌਂਦਾ ਹੈਗੀ ਆ ਸਾਡੇ ਪਿੰਡ ਦੇ ਵਿੱਚ ਵੇਖੋ ਜੀ ਕੋਈ ਆਮਦਨ ਨਹੀਂ ਹੈ ਨਾ ਦੇ ਪਿੰਡ ਦੇ ਵਿੱਚ ਕੋਈ ਜ਼ਮੀਨ ਹੈ ਜਿਹੜੀ ਅੰਦਰ ਬਾਹਰ ਆ ਸਕੇ ਆ ਆਬਾਦੀ ਥੋੜੀ ਹੋਣ ਕਰਕੇ ਪਿੰਡ ਦੇ ਵਿੱਚ ਜੋ ਇੰਨੀ ਜਿਹੜੀ ਜ਼ਮੀਨ ਨਹੀਂ ਹੈ ਜਿਹਦੇ ਵਿੱਚ ਅਸੀਂ ਕੋਈ ਇਹੋ ਜਿਹਾ ਕੰਮ ਕਰ ਚੁੱਕੀ ਆ ਤੇ ਫਿਰ ਵੀ ਤੈਨੂੰ ਆਪਾਂ ਜੇ ਤੁਮ ਹੁਣ ਕੀ ਅਪ ਕਰਾਂਗੇ ਸੋ ਸਪੈਂਸ ਆਵ ਰਸਨ ਕਾਰਡ ਦੀ ਸਮੱਸਿਆ ਕਾਫੀ ਪਿੰਨਾ ਹੁੰਦੀ ਹੈ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਸਨ ਕਾਰਡ ਨਹੀਂ ਬਣਦੇ ਗਰੀਬੀ ਤੇ ਕਰ ਰਸਨ ਨਹੀਂ ਪਹੁੰਚਦਾ ਸੋ ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ ਦੀ ਕੋਈ ਸਮੱਸਿਆ ਉਹਦੀ ਹੈਗੀ ਹੈ ਸਮੱਸਿਆ ਤਾਂ ਹੈਗੀ ਬਹੁਤ ਜਿਆਦਾ ਲੋਕਾਂ ਉਧਰ ਨੇ ਇੱਕ ਬੋਲਦੇ ਨੇ ਕਿ ਸਾਡੇ ਰਸਨ ਕਾਰਡ ਨਹੀਂ ਇੱਥੇ ਕੱਬਣੇ ਮੈਂ ਦੋ ਤਿੰਨ ਵਾਰ ਗਿਆ ਹੁਣ 10 ਦੇ ਵਿੱਚ ਉਹਨਾਂ ਕਹਿੰਦੇ ਜਿੱਦਨ ਵੀ ਸਹੂਲਤ ਆਈ ਜੀ ਰਸਨ ਕਾਰਡ ਬਣਗੇ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਸੂਚਿਤ ਕਰਾਂਗੇ ਜੀ ਫੋਮ ਮਨ ਰੇਗਲਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਤਾਂ ਜਗ੍ਹਾ ਨਹੀਂ ਦਿੱਤਾ ਜਾਂਦਾ ਨਿਜਾਇਜ਼ ਨਾਪਾਇ ਜਾਂਦਾ ਉਹ ਤਾਂ ਦੀ ਗਵਾਹੀ ਤੇ ਕਿਵੇਂ ਦੇਖਿਆ ਜਾਏਗਾ ਦੇਖੋ ਜੀ ਨਿਰਗ ਦਾ ਕੰਮ ਇਹੋ ਜਾਵਾ ਕਿ ਚੰਡੀਗੜ੍ਹ ਤੋਂ ਮੈਡਮਾਂ ਆਈਆਂ ਜਿਉਂਨਾਗੇ ਮੀਟਿੰਗ ਕੀਤੀ ਸੀ ਉਹਨਾਂ ਕਹਿ ਬਿ ਜਿੰਨੇ ਵੀ ਤੁਸੀਂ ਕੰਮ ਕਰੋ ਕੋਈ ਨੇਗਲ ਵਿੱਚ ਜਿਹੜੇ ਜਨਾਂ ਦੇ ਦਿਨ ਕੰਮ ਕਰਨ ਗਿਆ ਜਨਾਨੀਆਂ ਦੇ ਆਦਮੀ ਉਹਨਾਂ ਦੇ ਉਹਨਾਂ ਨੇ ਪੈਸੇ ਮਿਲਣਗੇ ਬਾਕੀ ਦਾ ਪੈਸਾ ਪੂਰਾ ਰੇਗਲਾ ਦਾ ਪਿੰਡ ਵਿੱਚ ਲਾਇਆ ਜਾਏਗਾ ਤੋਂ ਚਲੋ ਕੋਈ ਆਪਣੇ ਲਾਗੀ ਸਕੇ ਇਹੋ ਜੇ ਕੰਮ ਹੈ ਨਹੀਂ ਜਿਨ੍ਹਾਂ ਵਿੱਚ ਕੰਮ ਕਰਨ ਨੂੰ ਜਗ੍ਹਾ ਹੋਵੇ ਸੋ ਕੱਚੇ ਕੋਠਿਆਂ ਦੇ ਗ੍ਰਾਂਟਾਂ ਪਿੰਡਾਂ ਚਾਹੀਆਂ ਵਿਸੇ ਨਵੇਂ ਫੋਮ ਫਲਾਈ ਕੀਤੇ ਗਏ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੇ ਗ੍ਰਾਂਟਾਂ ਆਏ ਕਿੰਨੇ ਨਵੇਂ ਫੋਮ ਫਲਾਈ ਕੀਤੇ ਗਏ 8 10 ਘਰ ਜਿਹੜੇ ਨੇ ਇਹ ਪਏ ਹੋਏ ਨੇ ਅਜੇ ਤੱਕ ਕੋਈ ਉਹਦੀ ਉਹ ਨਹੀਂ ਆਇਆ ਉਹ ਜੁਧ ਨਸਿਆਂ ਵਿਰੁੱਧ ਆਪਾਂ ਯਾ ਸਰਕਾਰ ਨੇ ਮਹਿੰਮ ਸੜੀਆ ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇ ਰਹੇ ਹੋ ਸਾਡੇ ਪਿੰਡ ਵਿੱਚ ਵੇਖੋ ਜੀ ਦੋ ਵਾਰ ਆਪਣੇ ਮੁਲਾਜ਼ਮੇ ਜੀ ਮੀਟਿੰਗਾਂ ਹੋਈਆਂ ਨੇ ਲੇਕਿਨ ਸਾਡੇ ਪਿੰਡ ਵਿੱਚ ਥੋੜਾ ਕੰਟਰੋਲ ਹੈ ਥੋੜਾ ਤੋ ਸਰਪੰਚ ਸਾਹਿਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੋ ਬਾਜ ਜਾਂਦੇ ਆ ਲੋਕਾਂ ਨੂੰ ਥਾਣੇ ਕੱਟਦੇ ਧੱਕੇ ਖਣੇ ਪਿੰਡਾਂ ਸਮਾਂ ਹੀ ਬਰਬਾਦ ਹੁੰਦਾ ਪੈਸਾ ਹੀ ਬਰਬਾਦ ਹੁੰਦਾ ਤੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ ਕਿਵੇਂ ਦੇਖਦੇ ਮੈਂ ਪਿੰਡ ਦਾ ਬਹੁਤ ਧੰਨਵਾਦ ਕਰਦਾ ਹਾਂ ਆਪਣਾ ਪਿੰਡ ਪੂਰੇ ਪੰਜਾਬ ਦੇ ਵਿੱਚੋਂ ਮੈਂ ਇੱਕ ਨੰਬਰ ਤੇ ਜਾਂਦਾ ਕੋਈ ਇਹੋ ਜਿਹਾ ਕੇਸ ਨਹੀਂਗਾ ਜਿਹੜਾ ਪੁਲਿਸ ਦੇ ਤੱਕ ਜਾਵੇ ਨਾ ਕੋਈ ਲੜਾਈ ਝਗੜਾ ਸਾਡੇ ਪਿੰਡਾਂ 'ਚ ਬਿਲਕੁਲ ਨਹੀਂ ਚੱਲੋ ਥੋੜਾ ਜਿਹਾ ਝਗੜਾ ਹੋ ਵੀ ਜਾਵੇ ਤੋ ਚਲੋ ਪਿੰਡ ਦੇ ਵਿੱਚ ਇਹ ਆਪਣੇ ਜਿਹੜਾ ਸਭ ਤੋਂ ਫਕਾ ਕੀਤਾ ਜਾਂਦਾ ਹੈ ਅਈਆਂ ਨੇ ਕਿ ਕੋਈ ਵੀ ਲੜਾਈ ਠੰਡਕ ਨਾ ਪਹੁੰਚੇ ਪੰਚਾਇਤ ਦੇ ਵਿੱਚ ਬੈਠ ਕੇ ਹੀ ਠੀਕ ਕੀਤਾ ਜਾਵੇ ਠੀਕ ਤੋਂ ਇੱਕ ਲੋਕ ਪੈਸਾ ਬੱਜਦਾ ਹੈ ਦੂਸਰਾ ਜਿਹੜੇ ਦਿਨ ਟੁੱਟਦੇ ਨੇ ਉਹ ਵੀ ਨਾ ਹੈ ਤਾਂ ਖਰਾਬ ਨਾ ਹੋਵੇ ਸੋ ਸਭ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਐਮ ਰੋਲ ਦਾ ਹੁੰਦਾ ਤੁਹਾਡੇ ਪਿੰਡ ਤੇ ਕਾਫੀ ਨੌਜਵਾਨ ਹੁੰਦੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬੜੀ ਪੰਚਾਇਤ ਵੱਲੋਂ ਕੀ ਪ੍ਰੇਰਣਾ ਹੋਵੇ ਅਸੀਂ ਨੌਜਵਾਨਾਂ ਵੱਲੋਂ ਬਹੁਤ ਕੁਝ ਸੋਚਿਆ ਹੈਗਾ ਸੋਚਦਾ ਇਹ ਹੈਗਾ ਵੀ ਇੱਥੇ ਖੇਡਾਂ ਵਾਲੇ ਗਰਾਊਂਡ ਕੋਈ ਇੰਨਾ ਵੈਸੇ ਬਣ ਜਾਣਗੇ ਬੱਚਿਆਂ ਵਾਸਤੇ ਪੱਲੇ ਵੀ ਇੱਥੇ ਮੀਟਿੰਗ ਦੋ ਦਿਨ ਹੋਈਆਂ ਹੋਈਆਂ ਵਿੱਚ ਮੈਂ ਸਵਾਲ ਕੀਤਾ ਇਸ ਬਾਰੇ ਕਿ ਸਾਡੇ ਪਿੰਡ ਵਿੱਚ ਗਰਾਉਂਡ ਵਗੈਰਾ ਨਹੀਂ ਹੈ ਬੱਚਿਆਂ ਵਾਸਤੇ ਬਹੁਤ ਸੋਚਿਆ ਆਗਾ ਕਿ ਬੱਚਿਆਂ ਵਾਸਤੇ ਕੋਈ ਗਰਾਉਂਡ ਹੋਵੇ ਕੋਈ ਨਾ ਉਹ ਕਿਟਾ ਲਿਆਕ ਦੇਈਏ ਹੁਣ ਵੀ ਅਸੀਂ ਬੇਨਤੀ ਕਰਨੀ ਇਹ ਹੋਈ ਕਿ ਅਸੀਂ ਵੱਤ ਵਾਦੇ ਹੋ ਜਾ ਕੰਮ ਜਿਹੜਾ ਕਰੀਏ ਕਿਉਂਕਿ ਬੱਚਿਆਂ ਦੀ ਧਰਪ ਖਾਣ ਵਾਸਤੇ ਜਿਹੜਾ ਵਾ ਬੱਚੇ ਖੇਡਾਂ ਵਿੱਚ ਜ਼ਿਆਦਾ ਧਿਆਨ ਦੇਣਾ ਪੰਸਾ ਉਹ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਕਿਤੇ ਨੇ ਕਿਤੇ ਧੜੇ ਬੰਦੀ ਹੁੰਦੀਆਂ ਗਰੀਬ ਤਿਕਾ ਪੂਜਦਾ ਨਹੀਂ ਹੁੰਦੀਆਂ ਸੋ ਧੜੀ ਕੋਈ ਤੇ ਕਿਵੇਂ ਦੇਖਿਆ ਜਾਏਗਾ ਨਹੀਂ ਸਾਡੇ ਪਿੰਡ 'ਚ ਕੋਈ ਧੜੇ ਬਾਜੀ ਨਹੀਂ ਆਇਆ ਵੇ ਕੋ ਜਦ ਨਾਮ ਕੰਮ ਕਰਨੇ ਦੋਵੇਂ ਪਾਰਟੀਆਂ ਸਾਰੀਆਂ ਪਰਨੇ ਕੋਈ ਵੀ ਅੱਡੀ ਪੰਡ ਪਾਰਟੀ ਭਾਜੀ ਨਹੀਂ ਕੋ ਜਲਦੀ ਕਿ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਕੋਈ ਇਹੋ ਜੀ ਦੀ ਟਵਣੀ ਚੱਲਣੀ ਹੈ ਜੀ ਸਰ ਕਿਹੜਾ ਤੁਸੀਂ ਹੁਣ ਪਹਿਲ ਦੇ ਅਧਾਰ ਤੇ ਪਿੰਡ ਵਿੱਚ ਲੋੜੀ ਦਾ ਕੰਮ ਕਰਾਉਣੇ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪਰਣਾ ਲ ਕਰੇ ਕੰਮ ਤੇ ਬਹੁਤ ਰੌਣਕ ਵਾਲੀ ਨੇ ਇੱਕ ਤਾਂ ਮੈਂ ਵਾਅਦੇ ਕੀਤੇ ਹੈਗੇ ਪਿੰਡ ਦੇ ਚਾਰਜ ਫਿਰ ਲਾਈਟਾਂ ਲਾਵਾਂਗੇ ਹੂੰ ਗਲੀਆਂ ਬਹੁਤ ਵੱਡਣ ਵਾਲੀਆਂ ਨੇ ਮੈਂ ਤਾਂ ਦਿਲ ਚ ਬਹੁਤ ਕੁਝ ਸੋਚਿਆ ਵਾ ਜਿਤਨਾ ਜਿਤਨਾ ਵੀ ਗਵਰਨਮੈਂਟਾਂ ਨੂੰ ਸਾਡੀ ਨਾਨੂੰ ਗਰਾੜ ਦੇਗੀ ਉਸ ਹੱਦ ਤੱਕ ਮੈਂ ਆਪਣੇ ਤਤੀਬਾ ਜਿਹੜੇ ਕੰਮ ਕਰਾਂਗੇ ਤੇ ਕੰਮ ਤੇ ਕਾਫੀ ਕਰਨ ਵਾਲੇ ਨੇ ਗਲੀਆਂ ਲਾ ਲਈਆਂ ਬਹੁਤ ਬਣਨ ਵਾਲੀਆਂ ਹਜ ਤੱਕ ਜਿਹੜੀਆਂ ਬਣੀਆਂ ਬਹੁਤ ਖਰਾਬ ਹੋ ਗਈਆਂ ਨਾਲੀਆਂ ਨੇ ਤੇ ਸਭ ਤੋਂ ਪਹਿਲਾਂ ਜਿਹੜੇ ਵਾ ਕੋਈ ਵੀ ਕੰਮ ਜਿਹੜਾ ਮੈਂ ਤਰਜੀਹ ਵਾਈ ਕਰੂੰਗਾ ਸਭ ਤੋਂ ਪਹਿਲਾਂ ਜਦੋਂ ਸਿਤਾ ਵਿੱਚ ਅਸੀਂ ਬਣੇ ਹੈਗੇ ਉਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਗੁਰੂ ਘਰ ਦੇ ਲਾਗੇ ਛੱਪੜ ਹੈਗਾ ਉਹ ਮੈਂ ਪਹਿਲੇ ਅਰਦਾਸ ਕੀਤੀ ਸੱਚੇ ਪਾਸੇ ਦੇ ਅੱਗੇ ਕਿ ਸਭ ਤੋਂ ਪਹਿਲਾਂ ਮੈਂ ਛੱਪੜ ਦੀ ਸਪਾਈ ਕਰਾਂਗਾ ਉਹ ਸਪੜੇ 70 25 ਸਾਲ ਪਹਿਲਾਂ ਜਦੋਂ ਚੱਲਿਆ ਆਇਆ ਪਹਿਲਾਂ ਤੋਂ ਚੱਲਦੇ ਰਹੇ ਉਹਨੂੰ ਹੀ ਉਹ ਪੜਦੇ ਘਾਤੇ ਨੂੰ ਉਹ ਕੰਮ ਕੀਤਾ ਵਾ ਉਦੋਂ ਬਾਅਦ ਇਹ ਨਾਲਾ ਵਿਚਾਰ ਫਿਰ ਪਿੰਡ ਦੇ ਵਿੱਚ ਉਹ ਬਣਾਇਆ ਵਾ ਜੀ ਸਪੰਨ ਸਾਹਿਬ ਪਿੰਡ ਦੇ ਲੋਕਾਂ ਸੇਵਾ ਕੰਤਾ ਮੋਕਾਤਾ ਮਾਣ ਬਖਸ਼ਿਆ ਤੁਹਾਡੇ ਸਿਹਤ ਪੰਚਾਇਤ ਆਸੀ ਜੇ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਵੱਡਾ ਉਹਦਾ ਬਖਸ਼ਿਆ ਹੈ ਜਿੰਨੇ ਵੀ ਅਸੀਂ ਕੰਮ ਕਰਾਏ ਪਿੰਡ ਦੇ ਮੁਦਬਰ ਜਿਨ੍ਹਾਂ ਨੇ ਸਾਡੇ ਨਾਲ ਸਲਾਹ ਨਾਲ ਕੰਮ ਕੀਤੇ ਨੇ ਤੇ ਪੂਰਾ ਪਿੰਡ ਸਾਥ ਦੇਣ ਡਿਆ ਅੱਗੋਂ ਦੇ ਵੀ ਜਿਹੜਾ ਕੰਮ ਕਰੂੰਗਾ ਆਪਣੇ ਜਿੰਨੇ ਮੈਂਬਰ ਸਾਹਿਬਾਨ ਜਿੰਨੇ ਆਪਣੇ ਪਿੰਡ ਦੇ ਨਗਰ ਦੇ ਪੂਰੇ ਸੂਝਵਾਨ ਆਦਮੀਆਂ ਸਾਰੇ ਜੋ ਜੋ ਕਹਿਣਗੇ ਉਹ ਕੰਮ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ